ਤਾਂ ਅਕਾਲ ਤਖਤ ਸਾਹਿਬ ਦੇ ਮਰਿਆਦਾ ਅਨੁਸਾਰ ਜੋ ਦੋਸ਼ੀ ਹੈ ਉਹ ਪੇਸ਼ ਹੁੰਦਾ ਹੈ, ਆਪਣੀ ਆਪਣੀ ਅਰਜ਼ੋਈ ਕਰਦਾ ਹੈ, ਆਪਣੇ ਸੱਚੇ ਮਨੋਂ ਅਰਜ਼ੋਈ ਕਰਦਾ ਹੈ, ਔਰ ਅਕਾਲ ਤਖਤ ਸਾਹਿਬ ਖੁਦ ਹੀ ਬੁਲਾ ਸਕਦੇ ਨੇ ਔਰ ਦੋਸ਼ੀ ਵਿਅਕਤੀ ਜਿਹਦੇ ਦੋਸ਼ ਲੱਗਦੇ ਨੇ ਉਹ ਆਪ ਵੀ ਜਾ ਕੇ ਪੁਲਿਸ ਕਰ ਸਕਦਾ ਹੈ। ਪ੍ਰਕਾਸ਼ ਸਿੰਘ ਬਾਦਲ ਦਾ ਭੋਗ ਪਿਆ ਬਹੁਤ ਦਾ, ਉੱਥੇ ਵੀ ਇਹਨਾਂ ਨੇ ਮਾਫੀ ਮੰਗਣ ਮਾਫੀ ਮੰਗੀ ਹੈ, ਸਾਰੇ ਪੰਜ ਸਾਲ ਮੰਗਣੀ ਹੈ, ਪਰ ਉਹ ਵੀ ਗੱਲ ਨਹੀਂ ਨਹੀਂ ਬਣੀ। ਫਿਰ ਇਹਨਾਂ ਨੇ ਆਪਣੇ ਆਪ ਹੀ ਜਿਹੜੀ ਦੋਸ਼ੀ ਜਿਹੜੀ ਖੱਟ ਪੱਟ ਖਾਇਆ ਇੱਕ ਸੌ ਤਿੰਨ ਸਾਲਾ ਅਕਾਲ ਤਖਤ akali dal ਦਾ, ਤੇ ਉੱਥੇ ਨੇ ਆਪ ਖੁਦ ਆਪਣੀ ਮਾਫੀ ਮੰਗ ਲਈ। ਠੀਕ ਹੈ, ਉਹ ਬੜੀ ਮਾਫੀ ਮੰਗ ਲਈ। akali dal ਦੇ ਆਗੂ ਅਗਰ ਬਿਲਕੁਲ ਇਮਾਨਦਾਰੀ ਨਾਲ gurdev singh kaunke ਦੇ ਮਾਮਲੇ ਗਲਤੀ ਹੋਈ ਮੰਨਣ, ਸਵੀਕਾਰ ਕਰਨ। ਅੱਜ ਇਸ ਨੂੰ ਕਿਉਂ ਟਾਲਦੇ ਪਏ ਨੇ? ਕਿ ਸਾਡੇ ਤਾਂ ਕਸੂਰ ਹੀ ਕੋਈ ਨਹੀਂ। ਕਸੂਰ ਵੱਡਾ ਕਸੂਰ ਇਹ ਹੈ ਕਿ ਜਦੋਂ ਪ੍ਰਕਾਸ਼ ਸਿੰਘ ਬਾਦਲ ਨੇ ਔਰ ਸੁਖਬੀਰ ਸਿੰਘ ਬਾਦਲ ਐਜ਼ ਗ੍ਰਹਿ ਮੰਤਰੀ ਉਸ ਵਾਅਦੇ ਕੀਤੇ ਤੇ ਪੂਰੇ ਨਹੀਂ ਉਤਰੇ, ਔਰ ਕਾਉਂਕੇ ਸਾਹਿਬ ਦੀ ਜਿਹੜੀ ਸ਼ਹਾਦਤ ਦਾ ਕਾਗਜ਼ ਹੈ, ਕਾਫਾ ਫਾਈਲਾਂ 'ਚ ਰੁਲਦਾ ਰਿਹਾ, ਅੱਜ ਬਾਹਰ ਆਇਆ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਕੇ ਆਪਣੇ ਗੁਨਾਹ ਦੀ ਮਾਫੀ ਮੰਗ ਕੇ ਸਵੀਕਾਰ ਕਰ।
ਹਾਂ
ਮਤਲਬ ਅਦਰਵਾਈਜ਼ ਜੇਕਰ ਮੈਂ ਸੋਚਦਾ ਕਿ ਅਗਰ ਇਸ ਜੋੜ ਤੋਂ ਰਾਜਨੀਤੀ ਸੁਖਬੀਰ ਸਿੰਘ ਬਾਦਲ ਕਰਦੇ ਰਹੇ ਤਾਂ ਮੈਂ ਕਹਿੰਦਾ ਦੋ ਸੀਟਾਂ ਨੂੰ ਜਿੱਤੀਆਂ ਵੀ ਨੇ ਆਪਣੇ ਮੀਆਂ ਬੀਵੀ ਦੀਆਂ, ਉਹ ਵੀ ਖੁਸ਼ ਜਾਂਦੀ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ puadh tv punjab ਦੇ ਉੱਤੇ ਖਾਸ ਇੰਟਰਵਿਊ। ਅੱਜ ਗੱਲਬਾਤ ਕਰਾਂਗੇ ਭਾਈ ਹਰਸਿਮਰਤ ਸਿੰਘ ਹੋਰਾਂ ਦੇ ਨਾਲ, ਜੋ ਕਿ ਸ੍ਰੀ ਅਨੰਦਪੁਰ ਸਾਹਿਬ ਤੋਂ ਨੇ, ਸਿੱਖ ਵਿਦਵਾਨ ਨੇ, ਸਿੱਖ ਸਿਆਸਤ ਦੇ ਨਾਲ ਨਾਲ ਪੰਜਾਬ ਦੀ ਸਿਆਸਤ ਦੇ ਉੱਤੇ ਬਖੂਬੀ ਪਕੜ ਰੱਖਦੇ ਨੇ। ਭਾਈ ਸਾਹਿਬ, ਤੁਹਾਡਾ ਸਵਾਗਤ ਹੈ puadh tv punjab ਦੇ ਉੱਤੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਭਾਈ ਸਾਹਿਬ, ਜੋ ਪੰਜਾਬ ਦੀ ਸਿਆਸਤ ਦੇ ਵਿੱਚ ਤੇ ਆਪਾਂ ਸਿੱਖ ਸਿਆਸਤ ਦੇ ਨਾਲ ਦੇਖਿਆ ਜਾਵੇ ਤਾਂ Jathedar Gurdev Singh Kaunke ਦੀ ਜੋ ਸ਼ਹਾਦਤ ਨੂੰ ਲੈ ਕੇ akali dal ਫਾਂਸਾ ਦਿਖਾਈ ਦੇ ਰਿਹਾ, ਤੁਹਾਨੂੰ ਕੀ ਲੱਗਦਾ ਕਿ akali dal ਦੇ ਲੀਡਰਾਂ ਦੇ ਵੱਲੋਂ, akali dal ਦੇ ਬੁਲਾਰਿਆਂ ਦੇ ਵੱਲੋਂ ਇਸ ਨੂੰ ਕਿਵੇਂ ਪੇਸ਼ ਕੀਤਾ ਜਾ ਰਿਹਾ, ਕਿ akali dal ਦੀ ਕੀ ਭੂਮਿਕਾ ਸੀ ਉਸ ਮਾਮਲੇ 'ਚ?
ਮਨਦੀਪ ਜੀ, ਇਸ ਤਰ੍ਹਾਂ ਹੈ ਕਿ ਜੋ ਵੀ gurdev singh kaunke ਸਮੇਤ ਜੋ ਵੀ ਕੁਰਬਾਨੀਆਂ ਸ਼ਹੀਦੀਆਂ ਪਿਛਲੇ ਸਮਿਆਂ ਤੋਂ ਹੋਈਆਂ ਨੇ, ਖਾਸ ਤੌਰ ਤੇ ਸੰਤਾਲੀ ਤੋਂ ਬਾਅਦ ਜੋ ਸਿੱਖ ਪੰਥ ਆਪਣੇ ਅਧਿਕਾਰਾਂ ਦੀ ਪ੍ਰਾਪਤੀ ਲਈ, ਚਾਹੇ ਪੰਜਾਬੀ ਸੂਬੇ ਦੇ ਨੇ, ਚਾਹੇ ਵਧੇਰੇ ਅਧਿਕਾਰਾਂ ਦੀ ਹੈ, ਚਾਹੇ ਖਾਲਿਸਤਾਨ ਦੀ ਮੰਗ ਦੀ ਲੜਾਈ ਹੈ, ਉਸ ਵਾਸਤੇ ਸਿੱਖ ਪੰਥ ਆਪਣੇ ਵੱਖ-ਵੱਖ ਜਿਹੜੇ ਸਾਡੇ ਵਰਗ ਨੇ, ਵੱਖ-ਵੱਖ ਖੇਤਰ ਨੇ, ਵੱਖ-ਵੱਖ ਜਿਹੜੇ ਨੌਜਵਾਨ ਨੇ ਜਾਂ ਸਾਡੀ ਪਾਰਟੀਆਂ ਨੇ, ਉਹ ਕੇਂਦਰ ਸਰਕਾਰ ਨੂੰ ਲੜ ਰਹੀਆਂ ਨੇ। ਹੋਰ ਸ਼ਹੀਦੀਆਂ ਹੋਈਆਂ ਨੇ ਬੜੀਆਂ ਇਤਿਹਾਸ ਦੇ ਵਿੱਚ ਪਿਆ, ਇਤਿਹਾਸ ਦੇ ਵਿੱਚ, ਲੇਕਿਨ ਜੋ gurdev singh kaunke ਦੀ ਸ਼ਹੀਦੀ ਦਾ ਜਿਹੜਾ ਪ੍ਰਕਰਨ ਸਾਹਮਣੇ ਆਇਆ ਹੈ, ਉਹ ਇੱਕ ਬੜਾ ਦੁਖਦਾਈ ਔਰ ਬੜਾ ਤਰਾਸਦੀ ਇਸ ਕਰਕੇ ਹੈ ਕਿ ਇੱਕ ਕੌਮ ਦੇ ਅਕਾਲ ਤਖਤ ਦੇ ਜਥੇਦਾਰ ਨੂੰ ਕਿਸ ਢੰਗ ਦੇ ਨਾਲ ਕਾਂਗਰਸ ਸਰਕਾਰ ਨੇ ਕੋਹ ਕੋਹ ਕੇ ਉਹਨਾਂ ਨੂੰ ਸ਼ਹੀਦ ਕੀਤਾ ਤੇ ਉਹਨਾਂ ਦੀ ਜਿਹੜੀ ਸ਼ਹਾਦਤ ਹੈ ਉਸ ਨੂੰ ਗੁੰਮਨਾਮ ਹੀ ਕਰ ਦਿੱਤਾ।
ਜੀ। ਹੂੰ।
ਇਹ ਜਿਹੜੀ ਸਥਿਤੀ ਹੈ ਨਾ ਵੀਰ ਜੀ, ਇਹ ਪੰਜਾਬ ਦੀ ਸਿਆਸਤ ਤੇ ਇਸ ਵੇਲੇ ਬੜਾ ਵੱਡਾ ਪ੍ਰਭਾਵ ਪਾ ਰਹੀ ਹੈ।
ਜੀ।
ਖਾਸ ਤੌਰ ਤੇ ਇਸ ਤੋਂ ਪਹਿਲਾਂ ਜਦੋਂ ਬਲਵੰਤ ਸਿੰਘ ਰਾਜੇਵਾਲਾ ਦਾ ਜਿਹੜਾ ਕੇਸ ਹੈ, ਫਾਂਸੀ ਦਾ ਜਿਹੜਾ ਮੁਕੱਦਮੇ ਚੱਲ ਰਿਹਾ ਤੇ ਉਸ ਦੀ ਜਿਹੜੀ ਸਜ਼ਾ ਨੂੰ ਉਮਰ ਕੈਦ 'ਚ ਬਦਲਣ ਵਾਸਤੇ ਸੰਘਰਸ਼ ਚੱਲ ਹੀ ਰਿਹਾ ਸੀ, ਤੇ ਉਸ ਵਾਸਤੇ ਬਲਦੇਵ gurdev singh kaunke ਮੁੱਦਾ ਆ ਜਾਣਾ ਇਹ ਬੜਾ ਇੱਕ ਤਰ੍ਹਾਂ ਦਾ ਮੋੜ ਦੇਣ ਵਾਲਾ ਔਰ ਸਾਰਾ ਸੋਚਣ ਵਿਚਾਰਨ ਦਾ।
ਹੂੰ।
ਹੁਣ ਮੁੱਦਾ ਇਹ ਹੈ ਕਿ ਜਿਹੜਾ ਇਹ ਬਲੇਮ ਹੈ ਉਹ ਤੇ ਜਾਂ ਸਰ ਕੇਂਦਰ ਸਰਕਾਰ ਤੇ ਜਾਂਦਾ ਕਿ ਬੇਅੰਤ ਸਿੰਘ ਸਰਕਾਰ ਤੇ ਜਾਂਦਾ, ਜਿਨ੍ਹਾਂ ਨੇ ਕਿ ਤੇ ਜਨਾਬ ਜ਼ੁਲਮ ਕਰਕੇ ਸਾਡੇ ਇਸ ਜਥੇਦਾਰ ਸਾਹਿਬ ਨੂੰ ਸ਼ਹੀਦ ਕੀਤਾ।
ਹੂੰ।
ਪਰ ਮੁੱਦਾ ਇਹ ਹੈ, ਇਸ ਲਈ ਜਿਹੜੀ akali dal ਦੇ ਨਾਲ ਸੰਬੰਧਿਤ ਗੱਲ ਹੈ, akali dal ਹੁਣ ਕਹਿ ਰਿਹਾ ਕਿ ਸਾਡਾ ਇਹਦੇ ਨਾਲ ਕੋਈ ਤਲਕ ਨਹੀਂ, ਸਾਨੂੰ ਕੋਈ ਇਲਜ਼ਾਮ ਲਗਾਇਆ ਜਾ ਰਿਹਾ, ਸਾਡੇ ਸਾਨੂੰ ਕੋਈ ਬਦਨਾਮ ਕੀਤਾ ਜਾ ਰਿਹਾ। ਹੁਣ ਸਵਾਲ ਇਹ ਹੈ ਕਿ ਜਦੋਂ ਜਦੋਂ gurdev singh kaunke ਦੀ ਸ਼ਹਾਦਤ ਹੋਈ ਔਰ ਹੋਰ ਅਨੇਕਾਂ ਸਿੰਘਾਂ ਦੀ ਸ਼ਹਾਦਤਾਂ ਹੋਈਆਂ, ਤਾਂ ਉੱਨੀ ਸੌ ਸੰਤਾਲੀ ਸਤਾਨਵੇਂ ਵਿੱਚ ਜਦੋਂ ਪ੍ਰਕਾਸ਼ ਸਿੰਘ ਬਾਦਲ ਨੇ ਸੱਤਾ ਵਿੱਚ ਆਉਣਾ ਸੀ ਔਰ ਉਸ ਵਾਸਤੇ ਇਸਨੇ ਇਸ ਗੱਲ ਦਾ ਵਾਅਦਾ ਕੀਤਾ ਸੀ ਆਪਣੇ ਮੈਨੀਫੈਸਟੋ ਦੇ ਵਿੱਚ। ਗੱਲ ਧਿਆਨ ਨਾਲ ਸੋਚਣ ਦੀ ਲੋੜ ਹੈ, ਜਿਹੜੇ ਦਰਸ਼ਕ ਤੁਹਾਡੀ ਸੁਣ ਧਿਆਨ ਦੇਣ, ਕਿ ਪ੍ਰਕਾਸ਼ ਸਿੰਘ ਬਾਦਲ ਨੇ ਜਿਹੜੀ ਸਾਰੇ ਜਿਹੜੀ ਸਿੱਖ ਸ਼ਕਤੀ ਰਾਜ ਜਿਹੜੀ ਸੰਘਰਸ਼ੀ ਸੀਗੀਆਂ, ਉਹਨਾਂ ਨਾਲ ਵਾਅਦਾ ਕੀਤਾ ਸੀ ਕਿ ਜਦੋਂ ਅਸੀਂ ਸੱਤਾ 'ਚ ਆਵਾਂਗੇ ਇਹ ਸਾਰੀ ਇਨਕੁਆਇਰੀ ਕੀਤੀ ਜਾਵੇਗੀ ਔਰ ਸਾਊਥ ਅਫਰੀਕਾ ਵਾਂਗ ਇੱਕ ਟਰੁੱਥ ਕਮਿਸ਼ਨ ਬਣਾਇਆ ਜਾਵੇਗਾ ਕਿ ਕਿੰਨੇ ਲੋਕਾਂ ਨੇ ਕਿੱਦਾਂ ਸੰਘਰਸ਼, ਕਿਸ ਤਰ੍ਹਾਂ ਦੇ ਜ਼ੁਲਮ ਕੀਤੇ ਔਰ ਕਿੰਨੇ ਕਿੰਨੇ ਜਿਹੜੇ ਸਾਡੇ ਸ਼ਹੀਦ ਹੋਏ ਨੇ, ਕਿੰਨੇ ਕਿੰਨੇ ਨੇ ਕੀ ਕੁਰਬਾਨੀਆਂ ਕੀਤੀਆਂ। ਮੈਂ ਮਹਿਸੂਸ ਕਰਦਾ ਮਨਦੀਪ ਜੀ ਕਿ ਇਸ ਵੇਲੇ ਸਥਿਤੀ ਇਹ ਹੈ ਕਿ ਉਹ ਜੋ ਵਾਅਦੇ ਕੀਤੇ ਗਏ ਸੀ ਪ੍ਰਕਾਸ਼ ਸਿੰਘ ਬਾਦਲ ਵੱਲੋਂ, ਉਹ ਪੂਰੇ ਨਹੀਂ ਕੀਤੇ ਗਏ।
ਜੀ।
ਸੱਤਾ ਦੇ ਵਿੱਚ ਸਾਰੀ ਤਰ੍ਹਾਂ ਦੇ ਸੰਘਰਸ਼ ਕਰਕੇ ਉਹਨਾਂ ਨੂੰ ਸੱਤਾ 'ਚ ਲਿਆਂਦਾ। ਦੇਖੋ, ਪਹਿਲੀ ਤਾਂ ਗੱਲ ਇਹ ਹੈ ਕਿ ਵਿਚਾਰਧਾਰਕ ਲੜਾਈ ਹੈ। ਵਿਚਾਰਧਾਰਕ ਲੜਾਈ ਇੱਕ ਪਾਸੇ ਸਿੱਖ ਵਿਚਾਰਧਾਰਾ ਹੈ, ਦੂਜੇ ਪਾਸੇ ਕੇਂਦਰ ਦੀ ਵਿਚਾਰਧਾਰਾ ਹੈ, ਚਾਹੇ ਕਾਂਗਰਸ ਨੇ ਤੇ ਚਾਹੇ ਉਹ ਬੀਜੇਪੀ ਹੈ। ਦੂਸਰੇ ਪਾਸੇ ਵਿਦਨ ਸਿੱਖ ਪੰਥ ਵੀ ਵਿਚਾਰਧਾਰਕ ਲੜਾਈ ਚੱਲ ਰਹੀ ਹੈ। akali dal ਦੀ ਜਿਹੜੀ ਪਾਲਿਸੀ ਹੈ ਉਹ ਸੈਕੂਲਰ ਪਾਲਿਸੀ ਹੈ, ਉਹ ਲੋਕਤੰਤਰ ਤਰੀਕੇ ਨਾਲ ਸਾਰੀ ਤਰ੍ਹਾਂ ਨਾਲ ਲੈ ਕੇ ਅਨੰਦਪੁਰ ਸਾਹਿਬ ਦੇ ਮੱਤੇ ਤੇ ਜਾਂ ਕਿਸ ਤਰੀਕੇ ਨਾਲ ਸੰਘਰਸ਼ ਕਰਦਾ ਆ ਰਿਹਾ, ਪਰ ਹੁਣ ਤਾਂ ਉਹ ਸੰਘਰਸ਼ ਵੀ ਛੱਡ ਗਿਆ, ਉਹ ਮਤੇ ਵੀ ਛੱਡ ਗਿਆ ਔਰ ਉਹ ਜਿਹੜਾ ਵਿਚਾਰਧਾਰਕ ਤੌਰ ਤੇ ਸੱਖਣਾ ਹੋ ਗਿਆ। ਮੈਂ ਮਹਿਸੂਸ ਕਰਦਾ ਕਿ ਜਿਹੜਾ ਕਾਉਂਕੇ ਸਾਹਿਬ ਦੇ ਨਾਲ ਹੋਰ ਅਨੇਕਾਂ ਸ਼ਹੀਦੀਆਂ ਹੋਈਆਂ, ਇਹ ਹੈ ਤਾਂ ਪੰਥ ਵਾਸਤੇ ਸਨ ਨਾ ਜੀ, ਸਿੱਖ ਪੰਥ ਦੀ ਚੜ੍ਹਦੀ ਕਲਾ ਵਾਸਤੇ ਸੀ।
ਜੀ।
ਔਰ ਇਸ ਵਾਸਤੇ ਜਦੋਂ ਪ੍ਰਕਾਸ਼ ਸਿੰਘ ਬਾਦਲ ਸੱਤਾ 'ਚ ਆ ਰਹੇ ਸਨ ਤਾਂ ਉਹਨਾਂ ਤੋਂ ਸਿੱਖ ਪੰਥ ਨੇ ਮੰਗ ਕੀਤੀ, ਖਾਸਾ ਤੇ ਮਨੁੱਖੀ ਅਧਿਕਾਰ ਸੰਗਠਨਾਂ ਨੇ ਤੇ ਹੋਰ ਸਾਰੇ ਵਿਦਵਾਨਾਂ ਨੇ, ਔਰ ਕਮਿਸ਼ਨ ਨਹੀਂ ਬਣਾਇਆ। ਇਹ ਉਹ ਖਨਾਮੀ ਹੈ, ਇਹ ਉਹ ਗਲਤੀ ਹੈ ਪ੍ਰਕਾਸ਼ ਸਿੰਘ ਬਾਦਲ akali dal ਦੀ, ਜਿਹੜੀ ਕਿ ਉਹਨਾਂ ਨੂੰ ਭੁਗਤਣੀ ਪੈ ਰਹੀ ਹੈ ਇਸ ਵੇਲੇ, ਕਿ ਜੇਕਰ ਉਹ ਕਠਨ, ਜਿਵੇਂ ਜਿਵੇਂ ਉਹਨਾਂ ਨੇ ਕਿਹਾ, ਬਹਾਨਾ ਕੀ ਲਗਾਇਆ ਕਿ ਹੁਣ ਜੇਕਰ ਲਗਾਇਆ ਕਮਿਸ਼ਨ ਬਣਾਇਆ ਤੇ ਜਿਹੜੇ ਜ਼ਖਮ ਨੇ ਅੱਲੇ ਹੋ ਜਾਣਗੇ। ਪਰ ਮੇਰੀ ਦੂਸਰੀ ਰਾਏ ਹੈ, ਹਾਂ ਵੱਡੇ ਲੋਕਾਂ ਦੀ, ਵੱਡੇ ਵਰਗ ਦੀ ਰਾਏ ਹੈ ਕਿ ਜਦ ਤੱਕ ਕਿਸੇ ਵੀ ਮੁੱਦੇ ਬਾਰੇ ਜਾਂ ਕਿਸੇ ਵੀ ਸੰਘਰਸ਼ ਬਾਰੇ ਜਾਂ ਕਿਸੇ ਵੀ ਐਸੇ ਸਟੇਟ ਨਾਲ ਸੰਬੰਧਿਤ ਮੁੱਦੇ ਬਾਰੇ ਕੋਈ ਕਲੋਜ਼ਰ ਨਹੀਂ ਹੁੰਦਾ, ਉਹਦਾ ਕੋਈ ਇਨਸਾਫ ਨਹੀਂ ਮਿਲਦਾ, ਉਹ ਜਿਹੜਾ ਅਬਜ਼ਰਵ ਜ਼ਖਮ ਨੇ ਉਹ ਅੱਲੇ ਹੀ ਰਹਿੰਦੇ ਨੇ। ਹੁਣ ਜੇਕਰ ਮੰਨਿਆ ਜਾਏ ਕਿ ਪ੍ਰਕਾਸ਼ ਸਿੰਘ ਬਾਦਲ ਨੇ ਕਮਿਸ਼ਨ ਨਹੀਂ ਬਣਾਇਆ, ਉਹ ਟਰੁੱਥ ਸਾਹਮਣੇ ਨਹੀਂ ਆਈ, ਤਾਂ ਕੀ ਜ਼ਖਮ ਜ਼ਖਮ ਭਰ ਗਏ? ਜ਼ਖਮ ਤਾਂ ਰਾਜ ਰਿਸ ਰਹੇ ਨਾ ਜੀ, ਪਿਛਲੇ ਪੰਜਾਹ ਸਾਲ ਤੋਂ ਚਾਲੀ ਸਾਲ ਤੋਂ ਰਿਸ ਰਹੇ ਨੇ। ਦੂਸਰੀ ਮੈਂ ਗੱਲ ਇੱਥੇ ਬੜਾ ਇੰਪੋਰਟੈਂਟ ਲੈਣਾ ਚਾਹਾਂਗਾ ਕਿ ਜਦੋਂ ਉੱਨੀ ਸੌ ਅੱਸੀ ਦੇ ਵਿੱਚ ਧਰਮਯੁੱਧ ਮੋਰਚਾ ਸੰਤ ਹਰਚੰਦ ਸਿੰਘ ਲੌਂਗੋਵਾਲ ਦੀ ਅਗਵਾਈ ਹੇਠ ਜਾਂ ਪ੍ਰਕਾਸ਼ ਸਿੰਘ ਬਾਦਲ ਤੇ ਗੁਰਚਰਨ ਸਿੰਘ ਟੌਹੜਾ ਜੋ ਸਟਾਲਵਰਟ ਲੀਤੇ ਸੀਗੇ akali dal ਦੇ, ਉਹਨਾਂ ਦੀ ਅਗਵਾਈ ਹੇਠ ਹੋਰ ਸਾਰੇ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੀ ਅਗਵਾਈ ਹੇਠ ਜੋ ਸੰਘਰਸ਼ ਲੜਿਆ ਗਿਆ, ਉਹ ਸੰਘਰਸ਼ ਦਾ ਇੱਕ ਕਲੋਜ਼ਰ ਇੱਕ ਤਰ੍ਹਾਂ ਦਾ ਉਹਦਾ ਜਿਹੜਾ ਸੈੱਟ ਬੈਕ ਹੈ ਉੱਨੀ ਸੌ ਚੁਰਾਸੀ 'ਚ ਪਹੁੰਚ ਗਈ ਮਿਲੀ, ਚਲੋ ਸੰਘਰਸ਼ ਜਦੋਂ ਖਾਲਸਾ ਤੇ ਤੀਸਰਾ ਘੱਲੂਘਾਰਾ ਕੇਂਦਰ ਸਰਕਾਰ ਨੇ ਕੀਤਾ। ਹੁਣ ਕੇਂਦਰ ਸਰਕਾਰ ਨੇ ਜੋ ਕੀਤਾ ਉਹਦੇ ਨਾਲ ਇੱਕੋ ਸਮੇਂ ਦੋ ਸੱਟਾਂ ਲੱਗੀਆਂ ਪੰਥ ਨੂੰ। ਇੱਕ ਤਾਂ akali dal ਦਾ ਜਿਹੜਾ ਸੰਘਰਸ਼ ਲੜ ਰਿਹਾ ਸੀ ਉਹ ਖਤਮ ਹੋ ਗਿਆ, ਟੁੱਟ ਗਿਆ, ਲੜੀ ਟੁੱਟ ਗਈ। ਦੂਸਰੇ ਪਾਸੇ ਜੋ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਤੇ ਹੋਰ ਜਿਹੜੇ ਸਾਰੇ ਸਿੰਘ ਸੰਘਰਸ਼ ਲੜ ਰਹੇ ਸਨ, ਉਹਨਾਂ ਦਾ ਜਿਹੜਾ ਸੰਘਰਸ਼ ਜਿਹੜਾ ਸੰਘਰਸ਼ ਵੀ ਟੁੱਟ ਗਿਆ। ਹੁਣ ਇੱਥੇ ਬੜੀ ਮੁੱਦਾ ਵਿਚਾਰਨ ਵਾਲਾ ਇਹ ਹੈ ਕਿ ਜਦੋਂ ਖਾਲਸਾਈ ਸੰਘਰਸ਼ ਧਿਰਾਂ, ਖਾੜਕੂ ਧਿਰਾਂ ਜਾਂ ਨੌਜਵਾਨਾਂ ਨੇ ਉੱਨੀ ਸੌ ਚੁਰਾਸੀ ਤੋਂ ਲੈ ਕੇ ਪਚਾਨਵੇਂ ਤੱਕ ਲੰਮਾ ਸੰਘਰਸ਼ ਲੜਿਆ, ਦਸ ਸਾਲ ਤੱਕ, ਹਥਿਆਰਬੰਦ ਹੈ ਚਾਹੇ ਦੂਜਾ ਵੀ ਹੈ, ਜਿਹੜਾ ਬਾਨਵੇਂ ਦੀ ਚੋਣਾਂ ਦੇ ਸੰਬੰਧ ਵਿੱਚ ਵੀ ਹੈਗਾ ਔਰ ਲੋਕਤੰਤਰੀ ਢੰਗ ਨਾਲ ਵੀ ਹੈ, ਸੰਘਰਸ਼ ਲੜਿਆ ਗਿਆ ਨਾ ਜੀ। ਪਰ ਮੇਰਾ ਸਵਾਲ ਹੈ ਇਸ ਲਈ ਵੀਹ ਸੌ ਚੌਵੀ ਮੈਂ akali dal ਨੂੰ ਕਰ ਰਿਹਾ ਕਿ ਤੁਸੀਂ ਉਹ ਸੰਘਰਸ਼ ਕਿਉਂ ਨਹੀਂ ਲੜਿਆ? ਤੁਸੀਂ ਤੁਹਾਡਾ ਸੰਘਰਸ਼ ਕੀ ਕਿ ਉਹ ਜਿਹੜੀਆਂ ਇੰਨੀਆਂ ਕੁਰਬਾਨੀਆਂ ਹੋਈਆਂ, ਗ੍ਰਿਫਤਾਰੀਆਂ ਹੋਈਆਂ, ਕਿ ਪੂਰਾ ਉਹਦਾ ਕੋਈ ਇਨਾਮ ਨਿਕਲਿਆ, ਉਹਦਾ ਕੋਈ ਰਿਜ਼ਲਟ ਨਿਕਲਿਆ? ਸੋ ਮੇਰੀ ਸਮੱਸਿਆ ਹੈ, ਮੇਰੀ ਵਿਚਾਰ ਇਹ ਹੈ ਕਿ ਜਦੋਂ ਇੱਕ ਖਾੜਕੂ ਧਿਰਾਂ ਨੇ ਜਾਂ ਨੌਜਵਾਨਾਂ ਨੇ ਸੰਘਰਸ਼ ਲੜਿਆ, ਲਗਾਤਾਰ ਕਿਸੇ ਨਾ ਕਿਸੇ ਰੂਪ ਸੰਘਰਸ਼ ਚੱਲ ਰਿਹਾ ਹੈ, ਇਸ ਗੱਲ ਤੁਸੀਂ ਸ਼ਾਬਾਸ਼ ਕਹੋ ਸਾਡੀ ਸਿੱਖ ਪੰਥ ਜਿਹੜੀ ਇਹ ਜਿਹੜੀ ਨੌਜਵਾਨ ਧਿਰਾਂ ਨੇ ਕਿਸੇ ਨਾ ਕਿਸੇ ਰੂਪ ਵਿੱਚ ਸੰਘਰਸ਼ ਲੜ ਰਹੇ ਨੇ, ਭਾਵੇਂ ਕਈ ਪ੍ਰੋਬਲਮ ਨੇ, ਪਰ akali dal ਨੇ ਕੋਈ ਸੰਘਰਸ਼ ਨਹੀਂ ਲੜਿਆ। ਜੇ ਸਟੇਟ ਕਮਿਸ਼ਨ ਬਣਾ ਦਿੰਦੇ ਤਾਂ ਉਸ ਨਾਲ ਜਿਹੜੀ ਸਾਰੀ ਕਿਤਾਰੇ ਆ ਜਾਂਦੀ ਸੀ। ਹੁਣ ਜਦੋਂ gurdev singh kaunke ਦਾ ਜੋ ਮੁੱਦਾ ਸਾਹਮਣੇ ਆਇਆ, ਇਸ ਵੇਲੇ ਮੈਂ ਮਹਿਸੂਸ ਕਰਦਾ ਕਿ ਬਲਵੰਤ ਸਿੰਘ ਰਾਜੋਆਣਾ ਦਾ ਮੁੱਦਾ ਜਿਹੜਾ ਇਕੱਤੀ ਦਸੰਬਰ ਤੋਂ ਸਮਾਂ ਦਿੱਤਾ ਸੀ, ਅਤੇ ਜੋ gurdev singh kaunke, ਅਗਰ akali dal ਸਪਸ਼ਟ ਰਾਏ ਰੱਖਦਾ ਹੈ, ਇਮਾਨਦਾਰੀ ਦੇ ਨਾਲ ਇਸ ਪੰਥ ਦੀ ਜਿਹੜੀ ਗਲਤੀਆਂ ਹੋਈਆਂ ਨੇ ਉਹਨਾਂ ਨੂੰ ਸਵੀਕਾਰ ਕਰੇ ਕਿ ਸਾਡੇ ਕੋਲੋਂ ਇਹ ਗਲਤੀਆਂ ਹੋਈਆਂ ਨੇ ਔਰ ਅਸੀਂ ਪੰਜਾਬ ਦੇ ਵਿੱਚ ਉਹ ਇਨਸਾਫ ਨਹੀਂ ਦਵਾ ਸਕੇ ਆਪਣੇ ਸਾਰੇ ਸਿੱਖ ਪੰਥ ਨੂੰ, ਤਾਂ ਮੈਂ ਮਹਿਸੂਸ ਕਰਦਾ ਕਿ ਇਹ akali dal ਦੀ ਜਿਹੜੀ ਰਿਵਾਈਵਲ ਹੈ ਉਹ ਨਹੀਂ ਹੋ ਸਕੇਗੀ। ਦੂਸਰਾ ਮੈਂ ਕਹਿੰਦਾ ਸਮਝਦਾ ਕਿ ਮਨਦੀਪ ਜੀ ਕਿ ਅਗਰ ਫਰਜ਼ ਕਰ ਲਓ ਇਹਨਾਂ ਚੀਜ਼ਾਂ ਨੂੰ ਓਨ ਕਰ ਲਵੇ ਸੱਚੇ ਦਿਲੋਂ, ਦੇਖੋ ਐਸਜੀਪੀਸੀ ਲੜਾਈ ਲੜ ਰਹੀ ਹੈ, ਅਕਾਲ ਤਖਤ ਸਾਹਿਬ ਨੇ ਐਸਜੀਪੀਸੀ ਨੂੰ ਬਲਵੰਤ ਸਿੰਘ ਰਾਜੋਆਣਾ ਦੇ ਸੰਬੰਧ ਵਿੱਚ ਇੱਕ ਤਰ੍ਹਾਂ ਦਾ ਆਦੇਸ਼ ਦਿੱਤਾ ਕਿ ਤੁਸੀਂ ਇਸ ਬਾਰੇ ਕਰੋ, ਪੰਜ ਮਿੰਟ ਕਮੇਟੀ ਬਣੀ ਹੈ, ਸਰਕਾਰ ਕੋਲ ਸਮਾਂ ਲਿਆ ਜਾ ਰਿਹਾ, ਬੜਾ ਕੁਝ ਹੋ ਰਿਹਾ, ਉਹਦੇ ਵਿੱਚ ਉਹ ਵੀ ਇਹਨਾਂ ਦੀ ਪ੍ਰਭਾਵ ਜਿਹੜੀ ਹੈ ਨਹੀਂ ਪੂਰਾ ਪੈ ਰਿਹਾ। ਪਰ ਕੀ akali dal ਜਿਹੜਾ ਕਿ ਸੰਘਰਸ਼ੀਲ ਧਿਰ ਹੈ, ਸੰਘਰਸ਼ੀ ਵਲੰਟੀਅਰ ਫੋਰਸ ਹੈ akali dal ਦੀ, ਪੰਥ ਦੀ, ਸ਼੍ਰੋਮਣੀ ਕਮੇਟੀ ਦੀ, ਇਹ ਉਹ ਸੰਘਰਸ਼ੀ ਲੜ ਸਕਦਾ ਇਸ ਮੁੱਦੇ ਤੇ? ਕਿ ਇਸ ਨੂੰ ਇਸ ਨੂੰ ਆਪਣੇ ਤਨੋਂ ਮਨੋਂ ਓਨ ਕਰਕੇ ਇਮਾਨਦਾਰੀ ਨਾਲ ਆਪਣੀ ਰਿਵਾਈਵਲ ਨਹੀਂ ਕਰ ਸਕਦਾ ਸੀਗਾ? ਤਾਂ ਮੈਂ ਮਹਿਸੂਸ ਕਰਦਾ ਕਿ ਇਸ ਲਈ ਜੋ ਇਸ਼ੂ ਪੰਜਾਬ ਦੇ ਵਿੱਚ ਬਣੇ ਹੋਏ ਨੇ ਉਸ ਨਾਲ ਜਿੱਥੇ ਸਿੱਖ ਧਿਰਾਂ ਜਿਹੜੀਆਂ ਨੇ ਦੁਖੀ ਨੇ, ਪਰੇਸ਼ਾਨ ਨੇ। ਦੇਖੋ ਜਸਵੀਰ ਸਿੰਘ ਰੋਡੇ ਨੇ ਔਰ ਹੋਰ ਜਿਹੜੇ ਸਾਰੇ ਆਗੂਆਂ ਨੇ ਇੱਕ ਤਰੀਕ ਨੂੰ ਜਦੋਂ ਬਲਵੰਤ gurdev singh kaunke ਜੀ ਦੇ ਬਾਰੇ ਅਖੰਡ ਪਾਠ ਦਾ ਭੋਗ ਪਾਏ ਔਰ ਸ਼੍ਰੋਮਣੀ ਕਮੇਟੀ ਨੇ ਉਸ ਨੂੰ ਓਨ ਕੀਤਾ, ਤਾਂ ਉੱਥੇ ਉਹਨਾਂ ਨੇ ਇੱਕ ਚਿੱਠੀ ਦਿੱਤੀ ਹੈ, ਪੱਤਰ ਦਿੱਤਾ ਅਕਾਲ ਤਖਤ ਜਥੇਦਾਰ ਸਾਹਿਬ ਨੂੰ ਕਿ ਜਿਹੜੀ ਇਹ ਹਾਲਾਤ ਬਣੇ ਨੇ ਵਿੱਚ ਇਹਨਾਂ ਨੂੰ ਸਜ਼ਾਵਾਂ ਦਿੱਤੀਆਂ ਜਾਣ। ਸੁਖਬੀਰ ਸਿੰਘ ਤੇ ਪ੍ਰਕਾਸ਼ ਸਿੰਘ ਬਾਦਲ ਦਾ ਦੋਸ਼ ਇਹ ਹੈ ਕਿ ਉਸ ਨੇ ਪੰਦਰਾਂ ਸਾਲ ਰਾਜ ਕੀਤਾ, ਉਸ ਤੋਂ ਬਾਅਦ ਉਹਦੇ ਬਾਰੇ ਕੋਈ ਧੂ ਨਹੀਂ ਕੱਢਿਆ। ਇਹਦੇ ਬਾਰੇ ਹਰਪ੍ਰੀਤ ਸਿੰਘ ਹੋਰੀਂ ਵੀ ਕਹਿੰਦੇ ਨੇ ਕਿ ਉਹ ਜਿਹੜੀ ਫਾਈਲ ਹੈ ਮਿੱਟੀ ਮਿੱਟੀ ਤੋਂ ਚੱਪਦੀ ਹੋਈ ਹੈ। ਸੋ ਇਸ ਕਰਕੇ ਉਹ ਜਿਹੜੀ ਗੱਲ ਕੀਤੀ ਗਈ ਹੈ ਉਸ ਦੇ ਬਾਰੇ ਅਕਾਲ ਤਖਤ ਸਾਹਿਬ ਜਥੇਦਾਰ ਸਾਹਿਬ ਨੂੰ ਇਸ ਗੱਲ ਦਾ ਸੰਗਿਆਨ ਲੈਣਾ ਚਾਹੀਦਾ ਕਿ ਜੇਕਰ ਅਕਾਲ ਤਖਤ ਸੁਖਬੀਰ ਸਿੰਘ ਬਾਦਲ ਇਸ ਵੇਲੇ ਉਹ ਦੋਸ਼ੀ, ਕਿਉਂਕਿ ਉਹ ਗ੍ਰਹਿ ਮੰਤਰੀ ਰਹੇ ਨੇ, ਉਹਨਾਂ ਨੇ ਗ੍ਰਹਿ ਮੰਤਰੀ ਰਹਿੰਦਿਆਂ ਉਹ ਸੱਚ ਸਾਹਮਣੇ ਨਹੀਂ ਲਿਆਂਦਾ ਕਿ ਜੋ, ਕਿਉਂਕਿ ਬੀਪੀ ਤਿਵਾੜੀ ਦੀ ਰਿਪੋਰਟ ਵਿੱਚ ਤਾਂ ਮਨਦੀਪ ਜੀ ਇਹ ਗੱਲ ਹੈ ਨਾ ਕਿ ਉਹਦੇ 'ਚ ਜੋ ਦੋਸ਼ੀ ਪੁਲਿਸ ਵਾਲੇ ਨੇ ਉਹਨਾਂ ਨੂੰ ਸਜ਼ਾ ਦਿੱਤੀ ਜਾਏ।
ਹੂੰ
ਹੁਣ ਇੱਥੇ ਇੱਕ ਬੜਾ ਵੱਡਾ ਸਵਾਲ ਹੈ ਸੁਖਬੀਰ ਸਿੰਘ ਬਾਦਲ ਸਾਹਮਣੇ ਵੀ, akali dal ਲੀਡਰਸ਼ਿਪ ਵਾਸਤੇ ਵੀ ਔਰ ਅਕਾਲੀ ਵੀ ਸਾਹਮਣੇ ਵੀ, ਕਿ ਜੋ ਰਿਪੋਰਟ ਦੇ ਵਿੱਚ ਸਿਫਾਰਸ਼ਾਂ ਕੀਤੀਆਂ ਗਈਆਂ ਸੀ ਜਿਨ੍ਹਾਂ ਲੋਕਾਂ ਨੇ ਦੋਸ਼ੀ ਜਿਹੜੇ ਦੋਸ਼ੀ ਸੀ ਪੁਲਿਸ ਵਾਲੇ, ਉਹਨਾਂ ਸਜ਼ਾਵਾਂ ਕਿਉਂ ਨਹੀਂ ਦਿੱਤੀਆਂ? ਇਹ ਇਹ ਇੱਕ ਬੜਾ ਵੱਡਾ ਪ੍ਰਸ਼ਨ, ਠੀਕ ਹੈ ਨਾ ਜੀ।
ਜੀ
ਇਸ ਵਾਰ ਤੁਸੀਂ ਅੱਗੇ ਹੋਰ ਸਵਾਲ ਕਰ ਸਕਦੇ
ਹੂੰ ਜੀ। ਤੇ ਭਾਈ ਸਾਹਿਬ, ਕੀ ਲੱਗਦਾ ਕਿ ਸੁਖਬੀਰ ਬਾਦਲ ਹੋਰਾਂ ਦੇ ਵੱਲੋਂ ਪਿਛਲੇ ਦਿਨਾਂ ਦੇ ਵਿੱਚ ਜੋ ਮਾਫੀ ਮੰਗੀ ਗਈ ਸੀ, ਉਹਨਾਂ ਦੇ ਵੱਲੋਂ ਕਿਹਾ ਗਿਆ ਸੀ ਕਿ ਸਾਡੀ ਸਰਕਾਰ ਦੇ ਵੱਲੋਂ ਜੋ ਕੁਝ ਗਲਤੀਆਂ ਹੋਈਆਂ ਉਹਦੀ ਅਸੀਂ ਖਿਮਾ ਮੰਨਦੇ ਹਾਂ। ਤੁਹਾਨੂੰ ਕੀ ਲੱਗਦਾ ਕਿ ਉਸ ਮਾਫੀ ਤੋਂ ਬਾਅਦ ਜਿਵੇਂ ਆਪਣਾ ਭਾਈ ਬਲਵੰਤ ਸਿੰਘ ਰਾਮੂਵਾਲੀਆ ਦੀ ਜੋ ਚਿੱਠੀ ਆਉਂਦੀ ਹੈ ਉਹਦਾ ਮਾਮਲਾ ਹੋ ਗਿਆ, ਜਾਂ ਫਿਰ ਕਾਉਂਕੇ ਵਾਲਾ ਮਾਮਲਾ ਹੋ ਗਿਆ ਜਥੇਦਾਰ ਹੋਰਾਂ ਦਾ, ਤੇ ਹੁਣ ਇਸ ਸਭ ਨੂੰ ਦੇਖ ਕੇ ਮਾਫੀ ਮੰਗਣ ਤੋਂ ਬਾਅਦ ਵੀ ਜਿਹੜਾ akali dal ਦੇ ਨਾਲ ਵਿਵਾਦ ਟੂ ਵਿਵਾਦ ਜੁੜਦੇ ਜਾ ਰਹੇ ਨੇ, ਫਿਲਹਾਲ ਉਹਨਾਂ ਨੂੰ ਜਿਹੜੀ ਮੁਸੀਬਤ ਦੇ ਵਿੱਚ ਉਹਨਾਂ ਨੇ ਮਾਫੀ ਮੰਗ ਕੇ ਖਹਿੜਾ ਛੁਡਾਉਣ ਦੀ ਕੋਸ਼ਿਸ਼ ਕੀਤੀ ਸੀ, ਉਹ ਫਿਰ ਉਹਨਾਂ ਦੇ ਨਾਲ ਜਥੇਦਾਰ ਕਾਉਂਕੇ ਵਾਲਾ ਜੋ ਮਾਮਲਾ ਉਹ ਸਾਹਮਣੇ ਆ ਗਿਆ। ਤੁਹਾਨੂੰ ਕੀ ਲੱਗਦਾ ਕਿ ਭਵਿੱਖ ਦੇ ਵਿੱਚ akali dal ਲਈ ਕਿੰਨੀ ਚੁਣੌਤੀ ਹੋਊਗਾ ਜਦੋਂ ਤੱਕ ਉਹ ਇਕੱਠੇ ਹੋ ਕੇ ਇਹ ਸਵੀਕਾਰ ਨਹੀਂ ਕਰਦੇ ਕਿ ਸਾਡੀ ਸਰਕਾਰ ਦੇ ਵੇਲੇ ਇਹ ਗਲਤੀਆਂ ਰਹੀਆਂ, ਇਹ ਕਮੀਆਂ ਰਹੀਆਂ? ਤੁਹਾਨੂੰ ਕੀ ਲੱਗਦਾ ਕਿ ਮਾਫੀ ਸਹੀ ਸੀ ਜਾਂ ਫਿਰ ਮਾਫੀ ਮੰਗਣੀ ਕਿਵੇਂ ਚਾਹੀਦੀ ਸੰਗਤ ਵੱਲੋਂ, ਕਿ ਅਕਾਲ ਤਖਤ ਦੇ ਉੱਤੇ ਪੇਸ਼ ਹੋ ਕੇ ਮੰਗਣੀ ਚਾਹੀਦੀ ਹੈ ਜਾਂ ਫਿਰ ਜਿਵੇਂ ਉਹਨਾਂ ਦੇ ਵੱਲੋਂ ਪਿਛਲੇ ਦਿਨ ਮੰਗੀ ਗਈ ਹੈ ਉਸ ਤੋਂ ਸਹੀ ਸੀ?
ਤੇ ਕੋਈ ਇਸ ਤਰ੍ਹਾਂ ਹੁੰਦੀ ਸੀ ਜੀ ਕਿ ਇਹ ਇਹ ਚੀਜ਼ ਜਿਹੜੀ ਹੈ ਨਾ ਜੀ ਤੁਸੀਂ ਗੱਲ ਉਠਾ ਰਹੇ ਹੋ, ਮੁਆਫੀ ਮੰਗਣੀ ਅਕਾਲ ਤਖਤ ਸਾਹਿਬ ਤੋਂ ਇੱਕ ਪੰਥ ਦਾ ਇੱਕ ਸਰਮੌਰ ਤਖਤ ਹੈ, ਮੀਰੀ ਪੀਰੀ ਦਾ ਉਹ ਕੇਂਦਰ ਹੈ ਔਰ ਸਿੱਖ ਪੰਥ ਦਾ ਉਹ ਨੌਨ ਰਾਜੀ ਸਿੰਘਾਸਨ, ਰਾਜ ਸਿੰਘਾਸਨ ਹੈ। ਸਾਡੇ ਕੋਲ ਰਾਜ ਹੋਵੇ ਚਾਹੇ ਨਾ ਹੋਵੇ, ਸਾਡੇ ਕੋਲ ਇੱਕ ਰਾਜ ਸਿੰਘਾਸਨ ਹੈ। ਸਿਧਾਂਤਕ ਤੌਰ ਤੇ ਜੋ ਮੀਰੀ ਪੀਰੀ ਸਿਧਾਂਤ ਦੀ ਅਗਵਾਈ ਕਰਦਾ ਹੈ, ਜਥੇਦਾਰ ਸਾਹਿਬ ਇਸ ਦੇ ਸਪੋਕਸਮੈਨ ਨੇ, ਸਰਦਾਰ ਇਸ ਨੂੰ ਅਗਵਾਈ ਦਿੰਦੇ ਨੇ। ਬਟ ਇਹਦੀ ਇੱਕ ਮਰਿਆਦਾ ਹੈ। ਜੋ ਵੀ ਦੇਖੋ ਤੁਸੀਂ ਇਤਿਹਾਸ ਵਿੱਚ ਜਾਓਗੇ ਤਾਂ ਸੰਤ ਫਤਿਹ ਸਿੰਘ ਵੇਲੇ ਜਦੋਂ ਉਹਨੇ ਅਗਨ ਕੁੰਡਾਂ ਦਾ ਜਲ ਕੇ ਬਣਾਏ ਸੀ ਅਕਾਲ ਤਖਤ ਦੇ ਉੱਤੇ, ਉਹ ਨਹੀਂ ਜਲੇ ਸੀਗੇ, ਉਹ ਬਦਨਾਮੀ ਹੋਈ ਸੀ ਨਾ ਜੀ, ਅਰਦਾਸ ਕੀਤੀ ਸੀ, ਅਰਦਾਸ ਦੀ ਜਿਹੜੀ ਅਵਹੇਲਨਾ ਹੋਈ ਸੀ। ਮਾਸਟਰ ਤਾਰਾ ਸਿੰਘ ਦੇ ਵੀ ਪੇਸ਼ ਪੇਸ਼ ਹੋਏ ਸੀਗੇ ਔਰ ਉਹਨੇ ਮੁਆਫੀ ਮੰਗੀ ਹੈ। ਇੱਕ ਮਰਿਆਦਾ ਹੈ ਹੁੰਦੀ ਹੈ ਆਪਣੇ ਤੌਰ ਤੇ, ਜੇ ਕੋਈ ਗੁਨਾਹ ਕਰਦਾ ਹੈ ਜਾਂ ਕੋਈ ਕਿਸੇ ਤਰੀਕੇ ਨਾਲ ਕੋਈ ਲਾਂਛਨ ਲੱਗਦੇ ਨੇ ਤਾਂ ਅਕਾਲ ਤਖਤ ਸਾਹਿਬ ਦੇ ਮਰਿਆਦਾ ਅਨੁਸਾਰ ਜੋ ਦੋਸ਼ੀ ਹੈ ਉਹ ਪੇਸ਼ ਹੁੰਦਾ ਹੈ, ਆਪਣੀ ਆਪਣੀ ਅਰਜ਼ੋਈ ਕਰਦਾ ਹੈ, ਆਪਣੇ ਸੱਚੇ ਮਨੋਂ ਅਰਜ਼ੋਈ ਕਰਦਾ ਹੈ ਔਰ ਅਕਾਲ ਤਖਤ ਸਾਹਿਬ ਖੁਦ ਹੀ ਬੁਲਾ ਸਕਦੇ ਨੇ ਔਰ ਦੋਸ਼ੀ ਵਿਅਕਤੀ ਜਿਹਦੇ ਦੋਸ਼ ਲੱਗਦੇ ਨੇ ਉਹ ਆਪ ਵੀ ਜਾ ਕੇ ਪੁਲਿਸ ਕਰ ਸਕਦਾ ਹੈ। ਇੱਥੇ ਕੀ ਹੋਇਆ? ਇੱਥੇ ਇਹਨਾਂ ਦੇ ਮਨ 'ਚ ਇਹ ਗੱਲ ਤਾਂ ਜ਼ਰੂਰ ਹੈ ਕਿ ਅਸੀਂ ਮਾਫੀ ਮੰਗਣੀ ਪੰਥ ਕੋਲੋਂ, ਪਰ ਤਰੀਕਾਕਾਰ ਅਡਾਪਟ ਨਹੀਂ ਕਰਨਾ ਜਿਹੜਾ ਕਿ ਪੰਥ ਨੂੰ ਉਸ ਵਾਸਤੇ ਵਿਸ਼ਵਾਸ ਵਿਸ਼ਵਾਸ 'ਚ ਲਿਆ ਜਾਣਾ ਚਾਹੀਦਾ।
ਜੀ ਹੂੰ
ਜਿੱਥੇ ਜਦੋਂ ਪ੍ਰਕਾਸ਼ ਸਿੰਘ ਬਾਦਲ ਦਾ ਭੋਗ ਪਿਆ ਬਹੁਤ ਦਾ, ਉੱਥੇ ਵੀ ਇਹਨਾਂ ਨੇ ਮਾਫੀ ਮੰਗਣ ਮਾਫੀ ਮੰਗੀ ਹੈ, ਸਾਰੇ ਪੰਥ ਨੂੰ ਮੰਗਣੀ ਹੈ, ਪਰ ਉਹ ਵੀ ਗੱਲ ਨਹੀਂ ਨਹੀਂ ਬਣੀ। ਫਿਰ ਇਹਨਾਂ ਨੇ ਆਪਣੇ ਆਪ ਹੀ ਜਿਹੜੀ ਦੋਸ਼ੀ ਜਿਹੜੀ ਖੱਟ ਖੱਟ ਪੱਟ ਖਾਇਆ ਇੱਕ ਸੌ ਤਿੰਨ ਸਾਲਾ ਅਕਾਲ ਤਖਤ akali dal ਦਾ, ਤੇ ਉੱਥੇ ਨੇ ਆਪ ਖੁਦ ਆਪਣੇ ਮਾਫੀ ਮੰਗ ਲਈ। ਠੀਕ ਹੈ, ਉਹ ਬੜੀ ਮਾਫੀ ਮੰਗ ਲਈ, ਭਾਵਨਾ ਮਾੜੀ ਨਹੀਂ ਹੈ। ਉੱਥੇ ਸੇਵਾ ਵੀ ਆਪਣੇ ਆਪ ਕੀਤੀ ਹਰਮਨਜੀਤ ਕੌਰ ਨੇ ਤੇ ਟਪਾਟੇ ਤੇ ਚੀਮਾ ਸਾਹਿਬ ਨੇ ਤੇ ਬਾਦਲ ਸਾਹਿਬ ਨੇ, ਤੇ ਉਹ ਉਹ ਵੀ ਗੱਲ ਨਹੀਂ ਬਣੀ। ਸੋ ਮੈਂ ਸਮਝਦਾ ਕਿ ਮਰਿਆਦਾ ਅਨੁਸਾਰ ਜਦ ਤੱਕ ਉਹ ਨਹੀਂ ਆਉਂਦਾ, ਮਰਿਆਦਾ ਦੇ ਵਿੱਚ ਅਕਾਲ ਤਖਤ ਸਾਹਿਬ ਦੇ ਤਨੂ ਮਨੋਂ ਸਪਸ਼ਟ ਹੋ ਕੇ ਇਮਾਨਦਾਰੀ ਨਾਲ ਪੇਸ਼ ਹੋਵੇ ਕਿ ਸਾਡੇ ਕੋਲੋਂ ਜੋ ਗੁਰੂ ਸਾਹਿਬ ਦੀਆਂ ਬੇਅਦਬੀਆਂ ਹੋਈਆਂ ਨੇ ਉਸ ਸੰਬੰਧ ਵਿੱਚ ਜੋ ਅਸੀਂ ਨਹੀਂ ਪੂਰੀ ਤਰ੍ਹਾਂ ਕੰਮ ਕਰ ਸਕੇ, ਔਰ ਰਾਜੋਆਣਾ ਸੰਬੰਧ ਵਿੱਚ ਜੋ ਅਸੀਂ ਪੂਰੀ ਤਰ੍ਹਾਂ ਨਹੀਂ ਕੰਮ ਕੀਤਾ, ਔਰ ਕਾਉਂਕੇ ਸਾਹਿਬ ਦੇ ਸਾਰਾ ਵਿੱਚ ਆ ਜਾਏਗਾ। ਹੋਰ ਜੋ ਗਲਤੀਆਂ ਕੀਤੀਆਂ, ਮੈਂ ਸਮਝਦਾ ਕਿ akali dal, ਦੇਖੋ ਇਹ ਗੱਲ ਬੜੀ ਸਪਸ਼ਟ ਹੈ ਭਗਵਾਨ ਜੀ, ਇਸ ਲਈ ਸਾਨੂੰ ਪੰਜਾਬ ਨੂੰ ਇੱਕ ਸੂਬਾਈ ਪਾਰਟੀ ਜਿੰਦਾ ਰੱਖਣੀ ਚਾਹੀਦੀ ਹੈ, akali dal ਦੀ ਲੋੜ ਹੈ। ਦੂਜੀਆਂ ਧਿਰਾਂ ਜਿਹੜੀਆਂ ਨੇ ਉਹ ਦੇ ਵਿੱਚ ਪਿਛਲੇ ਤੀਹ ਪੈਂਤੀ ਚਾਲੀ ਸਾਲ ਦੇ ਵਿੱਚ ਕੋਈ ਬਦਲ, ਕਾਰਗਰ ਬਦਲ ਨਹੀਂ ਦੇ ਸਕੇ, ਇਹ ਇੱਕ ਦੁਖਾਂਤ ਹੈ। ਚਾਹੇ ਸੁਖਬੀਰ ਸਿੰਘ ਮਾਨ ਨੇ, ਚਾਹੇ ਖੜਕੂ ਧਿਰਾਂ ਨੇ, ਚਾਹੇ ਕੌਮੀ ਸਾਹਿਬ ਮੋਰਚਾ ਜਾਂ ਹੋਰ ਹੈ। ਮੈਂ ਸੋਚਦਾ ਕਿ ਇੱਕ ਬਦਲ ਆਉਣਾ ਚਾਹੀਦਾ ਸੀਗਾ। ਉਹ ਬਦਲ ਜਿਹੜਾ ਨਾ ਢੀਂਡਸਾ ਸਾਹਿਬ ਦੇ ਸਕੇ, ਨਾ ਜਗੀਰ ਕੌਰ ਦੇ ਸਕੇ, ਕੋਈ ਨਹੀਂ ਦੇ ਸਕੇ। ਇਹ ਜੋੜ ਤੋਂ ਰਾਜਨੀਤੀ ਹੈ ਨਾ, ਵਿਚਾਰਧਾਰਾ ਤੌਰ ਤੇ ਆਪਾਂ ਉੱਥੇ ਆ ਹੀ ਨਹੀਂ ਰਹੇ। ਸੋ ਜਦੋਂ ਅਸੀਂ ਇਸ ਨੂੰ ਯਾਤਰਾ ਕਰ ਰਹੇ ਹਾਂ ਜਾਂ ਸੰਗਰੂਰ ਚੋਣ ਲੜਦੇ ਹਾਂ ਜਾਂ ਕਿਸੇ ਹੋਰ ਤਰੀਕੇ ਨਾਲ ਆਪਣਾ ਜੋ ਕੰਮ ਕਰਦੇ ਹਾਂ, ਇਹ ਰਿਵਾਈਵਲ ਹੈ ਨਾ ਜੀ। ਵੀ ਅਸੀਂ ਰਿਵਾਈਵ ਪੰਥ ਦੇ ਵਿੱਚ ਜੋ ਸਾਡੀ ਜ਼ਮੀਨ ਖੁੱਸ ਗਈ ਹੈ, ਰਾਜਨੀਤਿਕ ਜ਼ਮੀਨ ਖੁੱਸ ਗਈ ਹੈ, ਉਹਨੂੰ ਰਿਵਾਈਵ ਕਰੀਏ, ਪ੍ਰਾਪਤ ਕਰੀਏ ਦੁਬਾਰਾ। ਪਰ ਤਰੀਕਾ ਕਾਰ ਜਿਹਨੂੰ ਦਿਸ਼ਾ ਨਹੀਂ ਸਮਝ ਲੱਗ ਰਹੀ ਵੀ ਦਿਸ਼ਾ ਕੀ ਲਵੇ। ਹੁਣ ਇੱਥੇ ਆ ਕੇ ਦੇਖੋ ਜਿਹੜੇ ਜਿਹੜੇ ਇਹ ਸੁਖਬੀਰ ਸਿੰਘ ਬਾਦਲ ਨੇ ਆਪਣੇ ਤੌਰ ਤੇ ਕਰ ਰਹੇ ਨੇ ਜੀ, ਪੰਥ ਨੂੰ ਭਰੋਸੇ ਨਹੀਂ ਲੈ ਰਹੇ। ਠੀਕ ਹੈ, akali dal ਦੇ ਪ੍ਰਧਾਨ ਨੇ, akali dal ਦੇ ਵਰਕਰਾਂ ਵਾਸਤੇ, ਉਹਨਾਂ ਦੇ ਆਗੂ ਸਟਰਕਚਰ ਵਾਸਤੇ ਉਹ ਪ੍ਰਧਾਨ, ਲੇਕਿਨ ਸਿੱਖ ਮਾਨਸਿਕਤਾ ਦਾ ਕੀ ਕਰਾਂਗੇ ਆਪਾਂ? ਜੋ ਸਿੱਖ ਸਾਈਕੀ ਹੈ ਜਾਂ ਸਿੱਖ ਚੇਤਨਾ ਹੈ, ਉਹ ਸਿੱਖ ਕਿਉਂ ਨਹੀਂ ਸਵੀਕਾਰ ਕਰ ਰਹੀ ਉਸਨੂੰ? ਇੱਥੇ ਆ ਕੇ ਮਹਿਸੂਸ ਕਰਦਾ ਕਿ ਸੁਖਬੀਰ ਸਿੰਘ ਬਾਦਲ ਨੂੰ ਇਸ ਲਈ ਬੜੀ ਸੋਚ ਸਮਝ ਕੇ ਗੱਲ ਕਰਨੀ ਚਾਹੀਦੀ, ਕੰਮ ਕਰਨਾ ਚਾਹੀਦਾ ਹੈ। ਦੇਖੋ ਉਹਨਾਂ ਨੇ ਹੁਣ ਪੰਜਾਬ ਬਚਾਓ ਯਾਤਰਾ ਸ਼ੁਰੂ ਕੀਤੀ, ਇਹ ਵੀ ਸਰਵਾਈਵਲ ਦਾ ਹਿੱਸਾ ਹੈ। ਜੇ ਦਸ ਤਰੀਕ ਤੋਂ ਸਤਾਈ ਤਰੀਕ ਤੱਕ ਧਾਮੀ ਸਾਹਿਬ ਸ਼੍ਰੋਮਣੀ ਕਮੇਟੀ ਵੱਲੋਂ ਅਨੰਦਪੁਰ ਸਾਹਿਬ ਤੋਂ ਦਮਦਮਾ ਸਾਹਿਬ ਤੱਕ ਗੋਬਿੰਦ ਸਿੰਘ ਮਾਰਚ ਤੇ ਯਾਤਰਾ ਕਰ ਰਹੇ ਨੇ, ਉਹ ਵੀ ਚੰਗੀ ਗੱਲ ਹੈ। ਅਸੀਂ ਸਾਰੇ ਸਵੀਕਾਰ ਕਰਦੇ ਹਾਂ, ਐਜ਼ ਐਜ਼ ਏ ਸਿੱਖ ਜੇ ਸਿੰਘ ਸਵੀਕਾਰ ਕਰਦੇ ਹਾਂ। ਪਰ ਸਵਾਲ ਇਹ ਵੀ ਜੋ ਕੁਝ ਹੋ ਚੁੱਕਾ ਹੈ ਨਾ ਜੀ, ਉਹਦੀ ਜਦ ਤੱਕ ਤੁਸੀਂ ਮਾਫੀ ਨਹੀਂ ਮੰਗਦੇ ਜਾਂ ਅਕਾਲ ਤਖਤ ਸਾਹਿਬ ਪੇਸ਼ ਹੋ ਕੇ ਅਕਾਲ ਤਖਤ ਸਾਹਿਬ ਤੋਂ ਉੱਥੇ ਤੁਸੀਂ ਅਸਤੀਫਾ ਦਿਓ ਚਾਹੇ ਨਾ ਦਿਓ, ਵੱਖਰੀ ਗੱਲ ਹੈ। ਉਹ ਜਥੇਦਾਰ ਸਾਹਿਬ ਕੀ ਕਰਦੇ ਨੇ। ਪਰ ਮੈਂ ਸਮਝਦਾ ਕਿ ਇਸ ਲਈ ਜੇਕਰ ਇਹ ਜਥੇਦਾਰ ਸਾਹਿਬ ਇਹਨਾਂ ਨੂੰ ਬੁਲਾ ਲੈਣ ਜਾਂ ਸੁਖਬੀਰ ਸਿੰਘ ਆਪ ਪੇਸ਼ ਹੋ ਜਾਵੇ, ਤਾਂ ਉਸ ਤੋਂ ਬੁਲਾ ਬਗੈਰ ਮੈਂ ਸਮਝਦਾ ਕਿ ਸਿੱਖ ਸਾਈਕੀ ਦੇ ਵਿੱਚ, ਸਿੱਖ ਮਾਨਸਿਕਤਾ ਦੇ ਵਿੱਚ ਸੁਖਬੀਰ ਸਿੰਘ ਬਾਦਲ ਗੁਨਾਹਗਾਰ ਹੀ ਰਹਿਣਗੇ। ਦੂਜੇ ਵਾਰ ਇੱਥੇ ਇਸ ਜਾਂਦੇ ਦੀ ਗੱਲ ਕਰਾਂਗੇ। ਇਹ ਦੇਖੋ, ਪ੍ਰੋਫੈਸਰ ਮਨਜੀਤ ਸਿੰਘ ਨੇ ਉੱਨੀ ਸੌ ਚੁਰਾਨਵੇਂ ਚ ਦਮਦਮਾ ਸਾਹਿਬ ਜਦੋਂ ਖਾਲਸਾ ਮਾਰਚ ਲੈ ਕੇ ਗਏ ਸੀ, ਉਦੋਂ ਸੰਗਤਾਂ ਦਾ ਇੰਨਾ ਪ੍ਰਚਾਰ ਪ੍ਰਭਾਵ ਸੀ, ਪ੍ਰੈਸ਼ਰ ਸੀਗਾ ਕਿ ਉਹਨਾਂ ਨੇ ਤੁਸੀਂ ਇਹਨਾਂ ਦੀ ਏਕਤਾ ਕਰਾਓ।
ਜੀ
ਉਦੋਂ ਸੱਤ akali dal ਗੁਰਪਾਲ ਸਿੰਘ ਬਾਦਲ ਤੋਂ ਬਗੈਰ ਬਣੇ ਹੋਏ ਸੀਗੇ। ਜਥੇਦਾਰ ਸਾਹਿਬ ਨੇ ਉਹਨਾਂ ਨੂੰ ਅਪੀਲ ਕੀਤੀ ਔਰ ਬੜੇ ਸਿੰਘ ਅੱਜ ਕਿਹਾ ਕਿ ਤੁਸੀਂ ਅਸਤੀਫੇ ਦਿਓ ਮੈਨੂੰ, ਮੇਰੇ ਪਹਿਲਾਂ ਅਸਤੀਫੇ ਦਿਓ, ਉਸ ਤੋਂ ਬਾਅਦ ਮੈਂ ਕਰਾਂਗਾ।
ਜੇਕਰ ਉਹ ਉਹ ਇੱਕ ਪ੍ਰੈਸੀਡੈਂਟ ਹੈ, ਜਾਂ ਜਦੋਂ ਉੱਨੀ ਸੌ ਉੱਨੀ ਸੌ ਬਾਅਦ ਏਕਤਾ ਕਰਵਾਈ ਗਈ, ਅਨੰਦਪੁਰ ਸਾਹਿਬ ਰੈਜ਼ੋਲੂਸ਼ਨ ਜਿਹੜਾ ਅਨੰਦਪੁਰ ਸਾਹਿਬ ਐਲਾਨਨਾਮਾ ਆਇਆ, ਸੋ ਇਹਦਾ ਵਿੱਚ ਗੱਲ ਸ਼ੁਰੂ ਕਰੇ ਅਕਾਲ ਤਖਤ ਸਾਹਿਬ ਬੜੀ ਵੱਡੀ ਇੱਕ ਸ਼ਕਤੀ ਹੈ, ਪਰ ਜਥੇਦਾਰ ਜਿਹੜੇ ਰਘਬੀਰ ਸਿੰਘ ਨੇ ਗਿਆਨੀ ਸਾਹਿਬ ਨੂੰ, ਉਹਨਾਂ ਨੂੰ ਇਸ ਲਈ ਸੋਚ ਸਮਝ ਕੇ ਬੜੀ ਤਰੀਕੇ ਨਾਲ ਇੱਕ ਵੱਡੇ ਐਕਸ਼ਨ ਕਰਨਾ ਚਾਹੀਦਾ, ਬੁਲਾ ਲੈਣਾ ਚਾਹੀਦਾ ਸਾਰਿਆਂ ਨੂੰ, ਏਕਤਾ ਕਰਾ ਦਿਓ, ਇਸ ਤਰੀਕੇ ਨਾਲ ਕੋਈ ਪੰਥ ਦੀ ਬਣਾ ਦਿਓ, ਇਸ ਸਥਿਤੀ ਬਣ ਜਾਏ ਜਿਹਦੇ ਨਾਲ ਕਿ ਲੀਡਰਸ਼ਿਪ ਦਾ ਕ੍ਰਾਈਸਿਸ ਹੱਲ ਹੋਵੇ। ਸਮੱਸਿਆ ਲੀਡਰਸ਼ਿਪ ਕ੍ਰਾਈਸਿਸ ਦੀ ਹੈ, ਸੰਕਟ ਹੈ, ਪੰਥ ਤੇ ਲੀਡਰਸ਼ਿਪ ਦਾ ਵਿਚਾਰਧਾਰਕ ਸੰਕਟ ਹੈ।
ਹੂੰ
ਇੱਥੇ ਦੂਜਾ ਮੈਂ ਗੱਲ ਕਰਨੀ ਚਾਹਾਂਗਾ ਜਾਂਦੇ ਜਾਂਦੇ ਕਿ ਇਸ ਲਈ ਮਨਦੀਪ ਜੀ, ਇਸ ਲਈ ਸਿੱਖ ਪੰਥ ਨੂੰ ਇੱਕ ਬੜਾ ਵੱਡਾ ਬਿਰਤਾਂਤ ਦੀ ਲੋੜ ਹੈ। ਸਿੱਖ ਪੰਥ ਪੰਜਾਬ ਦੀ ਨਵੀਂ ਉਸਾਰੀ ਕਿਵੇਂ ਕੀਤੀ, ਫੰਡ ਜਿਹੜੀ ਕੇਂਦਰ ਸਰਕਾਰ ਹੈ ਉਹ ਫੈਡਰਲ ਸਟਰਕਚਰ ਨੂੰ ਕਮਜ਼ੋਰ ਕਰ ਰਹੀ ਹੈ, ਇਕਾਤਮਕ ਸਰਕਾਰ ਬਣਾ ਰਹੀ ਹੈ, ਉਹਦੇ ਵੱਲ ਜਾ ਰਹੀ ਹੈ, ਤਾਂ ਸੂਬਾਈ ਪਾਰਟੀ ਵੀ ਖਤਮ ਹੋ ਰਹੀਆਂ ਨੇ ਕਿਸੇ ਨਾ ਕਿਸੇ ਰੂਪ ਵਿੱਚ, ਕਮਜ਼ੋਰ ਪੈ ਰਹੀਆਂ ਨੇ।
ਬਿਲਕੁਲ। ਹੂੰ
akali dal ਕਿਉਂ ਮਤਲਬ ਇਹਨਾਂ ਦੀ ਜਿਹੜੀ ਜਿਹੜੀ ਇਸ ਵਿਸਾਖੀ ਦੀ ਭਾਲ ਕਰਦਾ ਬੀਜੇਪੀ ਦੀ, ਇਹਨਾਂ ਦੇ ਕਨੇੜੀ ਕਿਉਂ ਚੜਨਾ ਚਾਹੁੰਦਾ? ਤੂੰ ਕੀ ਆਪਣੇ ਆਪ ਦੇ ਪੰਥ ਦੇ ਪੰਥ ਦੀਆਂ ਸ਼ਕਤੀ ਦੇ ਆਧਾਰ ਤੇ ਅਸੀਂ ਆਪਣੀ ਸ਼ਕਤੀ ਨਹੀਂ ਬਣਾ ਸਕਦੇ? ਪੰਥ ਦੇ ਵਿਹੜੇ ਆ ਜਾਵੇ, ਪੰਥਕ ਮੁੱਦੇ ਲਵੇ, ਇਮਾਨਦਾਰੀ ਨਾਲ ਉਹਨਾਂ ਨੂੰ ਐਡਰੈਸ ਕਰੇ, ਤਾਂ ਮਹਿਸੂਸ ਕਰਦਾ ਕਿ ਪੰਜਾਬ ਦੀ ਰਾਜਨੀਤੀ, ਸਿੱਖ ਰਾਜਨੀਤੀ ਹੈ, ਉਹਨੂੰ ਬੜੀ ਸ਼ਕਤੀਸ਼ਾਲੀ ਹੋ ਜਾਏਗੀ। ਸਿੱਖ ਪੰਥ ਅਸਲ ਚਾਹੁੰਦਾ ਹੈ ਕਿ ਸਾਡੀ ਜਿਹੜੀ ਸੂਬਾਈ ਪਾਰਟੀ ਹੈ ਉਹ ਸ਼ਕਤੀਸ਼ਾਲੀ ਰਹੇ। ਜਿਹਦਾ ਦੇਖੋ ਬੜਾ ਆਉਣ ਵਾਲੇ ਸਮੇਂ 'ਚ ਹਾਲਾਤ ਕੀ ਇਸ ਤਰ੍ਹਾਂ ਹੋ ਜਾਣਗੇ ਕਿ ਜੋ akali dal ਦਾ ਵੋਟ ਬੈਂਕ ਹੈ, ਜਿਹੜਾ ਆਮ ਆਦਮੀ ਪਾਰਟੀ ਦਾ ਚਲਾ ਕੇ ਦਸ ਬਾਰਾਂ ਪਰਸੈਂਟ, ਇਹ ਖਤਰਾ ਹੈ ਕਿ ਹੋਰ ਬੈਂਕ ਪਾਰਟੀ ਫਿਰ ਚਲਾ ਜਾਏਗਾ, ਜਾਓ ਜਾਓ ਉਹ ਕਿੱਧਰ ਜਾਏਗਾ? ਉਸ ਵੋਟ ਬੈਂਕ ਬਾਰੇ ਤਾਂ ਸੋਚੇ ਸੁਖਬੀਰ ਸਿੰਘ ਬਾਦਲ ਤੇ akali dal ਲਾਗੂ ਜਿਹੜੇ ਨੇ, ਉਹ ਇਸ ਤਰੀਕੇ ਨਾਲ ਮੈਂ ਸਮਝਦਾ ਕਿ akali dal akali dal ਦੇ ਆਗੂ ਅਗਰ ਬਿਲਕੁਲ ਇਮਾਨਦਾਰੀ ਨਾਲ gurdev ਸਿੰਘ kaunke ਦੇ ਮਾਮਲੇ ਗਲਤੀ ਹੋਈ ਮੰਨਣ, ਸਵੀਕਾਰ ਕਰਨ। ਅੱਜ ਇਸ ਨੂੰ ਕਿਉਂ ਟਾਲਦੇ ਪਏ ਨੇ? ਫਿਰ ਸਾਡੇ ਤਾਂ ਕਸੂਰ ਹੀ ਕੋਈ ਨਹੀਂ। ਕਸੂਰ ਵੱਡਾ ਕਸੂਰ ਇਹ ਹੈ ਕਿ ਜਦੋਂ ਪ੍ਰਕਾਸ਼ ਸਿੰਘ ਬਾਦਲ ਨੇ ਔਰ ਸੁਖਬੀਰ ਸਿੰਘ ਬਾਦਲ ਐਜ਼ ਗ੍ਰਹਿ ਮੰਤਰੀ ਉਸ ਵਾਅਦੇ ਕੀਤੇ ਤੇ ਪੂਰੇ ਨਹੀਂ ਉਤਰੇ, ਔਰ ਕਾਉਂਕੇ ਸਾਹਿਬ ਦੀ ਜਿਹੜੀ ਸ਼ਹਾਦਤ ਦਾ ਕਾਗਜ਼ ਹੈ, ਫਾਈਲਾਂ 'ਚ ਰੁਲਦਾ ਰਿਹਾ, ਅੱਜ ਬਾਹਰ ਆਇਆ, ਤੇ ਇਸ ਵਾਸਤੇ ਮੈਂ ਸਮਝਦਾ ਕਿ ਇਹਨਾਂ ਨੂੰ ਬੜੀ ਤਾਕਤ ਮਿਲ ਸਕਦੀ ਹੈ। ਰਾਜੋਆਣਾ ਦੇ ਮਾਮਲੇ ਦੇ ਵਿੱਚ ਸ਼੍ਰੋਮਣੀ ਸ਼੍ਰੋਮਣੀ ਕਮੇਟੀ ਨੇ ਇਸ ਲਈ ਬਿਲਕੁਲ ਕਹਿ ਦੇਣਾ ਚਾਹੀਦਾ ਕਿ ਉਹ ਅਸੀਂ ਵਾਪਸ ਲੈਣੇ ਪਟੀਸ਼ਨ। ਜਦੋਂ ਜਦੋਂ ਗੁਰਨਾਮ ਸਿੰਘ ਰਾਜੋਆਣਾ ਆਪ ਖੁਦ ਸ਼ਹੀਦੀ ਦੇਣ ਨੂੰ ਤਿਆਰ ਨੇ, ਉਹਨਾਂ ਦੀ ਸ਼ਹਾਦਤ ਦਾ ਅਸੀਂ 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 ਕਿਉਂ ਉਹਦੀ ਪਵਿੱਤਰਤਾ ਨੂੰ ਭੰਗ ਕਰਦੇ ਪਏ? ਉਹਨਾਂ ਦੇ ਜਿਹੜਾ ਵਿਚਾਰ ਨੇ ਉਹਨਾਂ ਨੂੰ ਕਿਉਂ ਅਸੀਂ ਭੰਗ ਕਰਦੇ, ਉਹਨਾਂ ਨੂੰ ਕਦਰ ਨਹੀਂ ਕਰਦੇ? ਤੇ ਮੈਂ ਸਮਝਦਾ ਕਿ ਇਹਦੇ ਲਈ ਬੜੀ ਬੁੱਧ ਵੱਡੀ ਗੱਲ ਹੈ ਕਿ ਜੋ ਕੇਂਦਰ ਸਰਕਾਰ ਨਾਲ ਆਪਣੇ ਤੌਰ ਤੇ ਲੜਾਈ ਲੜੇ, ਕੇਂਦਰ ਸਰਕਾਰ ਨੂੰ ਸ਼ਕਤੀਸ਼ਾਲੀ ਸ਼ਕਤੀ ਸ਼ਕਤੀ ਦਿਖਾਵੇ, ਐਜੀਟੇਸ਼ਨ ਲੜੇ, ਸੰਘਰਸ਼ੀਲ ਹੋਵੇ, ਚਾਹੇ ਯਾਤਰਾ ਕਰਨ, ਚਾਹੇ ਕੁਝ ਧਰਨੇ ਲਾਉਣ, ਚਾਹੇ ਕੁਝ ਕਰਨ। ਮੈਂ ਸਮਝਦਾ ਕਿ ਗੱਲ ਤਿੰਨ ਤਲਾ ਤਿੰਨ ਗੱਲਾਂ, ਤਿੰਨ ਸਵਾਲ ਨੇ। ਇੱਕ, ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਕੇ ਆਪਣੇ ਗੁਨਾਹ ਦੀ ਮਾਫੀ ਮੰਗ ਕੇ ਸਵੀਕਾਰ ਕਰ।
ਹਾਂ
ਦੂਜਾ, ਪੰਥਕ ਧਿਰਾਂ ਆਪਣੇ ਤੌਰ ਤੇ ਦੁਬਾਰਾ ਸੋਚਣ ਕਿ ਕਿਸ ਢੰਗ ਦੇ ਨਾਲ ਇਕੱਠੇ ਹੋ ਕੇ ਆਪਣਾ ਜਿਹੜਾ ਸਾਰਾ ਪਰਿਵਾਰ, ਪੰਥਕ ਪਰਿਵਾਰ ਨੂੰ ਇਕੱਠਾ ਕਰਕੇ ਉਸ ਨੂੰ ਅੱਗੇ ਲੈ ਕੇ ਜਾਣਾ। ਤੀਸਰਾ, ਜੋ ਕੌਮੀ ਇਨਸਾਫ ਮੋਰਚਾ ਉੱਥੋਂ ਆਸ ਲਗਾਈ ਜਾ ਸਕਦੀ ਹੈ। ਅੱਜ ਦੇਖੋ ਸੱਤ ਜਨਵਰੀ ਹੈ, ਇੱਕ ਸਾਲ ਹੋ ਗਿਆ ਉਸ ਮੋਰਚੇ ਨੂੰ, ਅੱਜ ਉਹਦੀ ਸਾਲ ਸਾਲ ਤੇ ਮਨਾਇਆ ਜਾ ਰਿਹਾ ਹੈ। ਕੀ ਕੱਲ ਕੌਮੀ ਇਨਸਾਫ ਮੋਰਚਾ ਨਹੀਂ ਅੱਗੇ ਆ ਸਕਦਾ ਜੀ? ਮੇਰਾ ਇੱਕ ਸਵਾਲ ਹੈ।
ਕੀ ਕੌਮੀ ਇਨਸਾਫ ਮੋਰਚੇ ਕੋਈ ਨਵੀਂ ਲੀਡਰਸ਼ਿਪ ਨਹੀਂ ਨਿਕਲ ਸਕਦੀ?
ਹੂੰ।
ਸੰਘਰਸ਼ ਲੜ ਰਹੇ ਨੇ, ਚਾਹੇ ਉਹ ਜਵਾਰਾ ਸਾਹਿਬ ਸੋਚਣ, ਬਲਵੰਤ ਸਿੰਘ ਰਾਜੋਆਣਾ ਦਾ ਸੋਚਣ, ਅਕਾਲ ਤਖਤ ਸਾਹਿਬ ਸੋਚਣ, ਜਿਹੜੇ ਸਾਡੇ ਸਿੱਖ ਸੈਂਟਰ ਨੇ, ਪਾਵਰ ਸੈਂਟਰ ਨੇ, ਮੈਂ ਸਮਝਦਾ ਕਿ ਜਦ ਤੱਕ ਇਹਨਾਂ ਨੂੰ ਸ਼ਕਤੀਸ਼ਾਲੀ ਨਹੀਂ ਹੋ ਸਕਦਾ, ਇਸ ਨੂੰ ਸ਼ਕਤੀਸ਼ਾਲੀ ਬਣਾ ਕੇ ਪੰਥ ਇੱਕ ਨਵੀਂ ਲੜਾਈ ਲੜੇ ਔਰ ਜਿਸੇ ਚੋਣ ਚੋਣ ਲੜੇ ਔਰ ਸ਼ਕਤੀਸ਼ਾਲੀ ਹੋਵੇ, ਇਸ ਚੋਣਾਂ ਆਪਣਾ ਪ੍ਰਭਾਵ ਦੱਸੇ। ਬਟ ਅਦਰਵਾਈਜ਼ ਜੇਕਰ ਮੈਂ ਸੋਚਦਾ ਕਿ ਅਗਰ ਇਸ ਜੋੜ ਤੋਂ ਰਾਜਨੀਤੀ ਸੁਖਬੀਰ ਸਿੰਘ ਬਾਦਲ ਕਰਦੇ ਰਹੇ ਤਾਂ ਮੈਂ ਕਹਿੰਦਾ ਦੋ ਸੀਟਾਂ ਨੂੰ ਜਿੱਤੀਆਂ ਹੋਈਆਂ ਨੇ ਆਪਣੇ ਮੀਆਂ ਬੀਵੀ ਦੀਆਂ, ਉਹ ਵੀ ਖੁਸ਼ ਜਾਂਦੀ ਹੈ। ਔਰ ਪੰਥ ਵਾਸਤੇ ਬੜਾ ਵੱਡਾ ਇੱਕ ਅਸਲ ਮੁਸ਼ਕਿਲ ਭਰਿਆ ਦਿਨ ਹੋਏਗਾ ਜਦੋਂ ਸਾਡੀ ਸੂਬਾਈ ਪਾਰਟੀ ਜਿਹੜੀ ਹੈ ਹੋਰ ਕਮਜ਼ੋਰ ਹੋ ਜਾਏਗੀ। ਇਸ ਲਈ ਪੰਥ ਦਾ ਜਿਹੜਾ ਮੁੱਦਾ ਹੈ, ਪੰਥ ਦਾ ਭਵਿੱਖ ਦਾ ਸਵਾਲ ਹੈ, ਪੰਜਾਬ ਦੀ ਨਵੀਂ ਉਸਾਰੀ ਵਾਸਤੇ ਇੱਕ ਨਵਾਂ ਬਿਰਤਾਂਤ, ਨਵਾਂ ਡਾਕੂਮੈਂਟ ਲਿਆਓ, ਨਵਾਂ ਵਿਜ਼ਨ ਲਿਆਓ, ਨਵੀਂ ਨਵੀਂ ਚੇਤਨਾ ਪੈਦਾ ਕਰਕੇ ਇੱਕ ਪੰਜਾਬ ਕਿਵੇਂ ਦਾ ਹੋਣਾ ਚਾਹੀਦਾ ਹੈ। ਜਿਵੇਂ ਭਾਈ ਪੂਰਨ ਸਿੰਘ ਕਹਿੰਦੇ ਸੀਗੇ ਪੰਜਾਬ ਜੀਂਦਾ ਗੁਰਾਂ ਦੇ ਨਾਂ ਤੇ, ਕੀ ਕਰਤਾਰਪੁਰੀ ਮਾਡਲ ਜਿਹੜਾ ਗੁਰੂ ਨਾਨਕ ਸਾਹਿਬ ਦੇ ਗਏ ਨੇ ਉਹਦੇ ਆਧਾਰ ਤੇ ਪੰਜਾਬ ਦੀ ਨਵ ਉਸਾਰੀ ਨਹੀਂ ਕਰ ਸਕਦੇ? ਕੀ ਸਾਡੇ ਵਿਦਵਾਨ ਇਸ ਵਾਸਤੇ ਯਤਨ ਨਹੀਂ ਕਰ ਸਕਦੇ?
ਬਿਲਕੁਲ।
ਇਸ ਲਈ ਪੰਜਾਬ ਨੂੰ ਲੋੜ ਹੈ ਬਿਰਤਾਂਤ ਦੀ। ਉਹ ਬਿਰਤਾਂਤ ਕੌਣ ਦੇਵੇਗਾ ਇਹ ਸੋਚੇਗਾ, ਪਰ ਸਾਨੂੰ ਉਸ ਪਾਸੇ ਵਧਣਾ ਚਾਹੀਦਾ, ਅਕਾਲ ਤਖਤ ਸਾਹਿਬ ਵਧਣਾ ਚਾਹੀਦਾ, ਸ਼੍ਰੋਮਣੀ ਵਧਣਾ ਚਾਹੀਦਾ, ਤਾਂ ਕਿ ਇੱਕ ਨਵਾਂ ਪੰਜਾਬ, ਇੱਕ ਨਵਾਂ ਪੰਥ ਸਾਹਮਣੇ ਆ ਸਕੇ, ਤਾਂ ਹੀ ਹੋ ਸਕੇਗਾ।
ਬਿਲਕੁਲ। ਹੂੰ। ਜੀ।
ਇਹ ਮੇਰੀ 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 ਤਾਂ ਇਹ ਤੁਹਾਨੂੰ ਤੁਹਾਡੀ ਰਿਕੁਐਸਟ ਹੈ।
ਜੀ ਭਾਈ ਸਾਹਿਬ, ਤੁਹਾਡਾ ਬਹੁਤ ਧੰਨਵਾਦ, ਤੁਸੀਂ ਕੀਮਤੀ ਵਿਚਾਰ ਦਰਸ਼ਕਾਂ ਨਾਲ ਸਾਂਝੇ ਕੀਤੇ। ਤੇ ਅਗਲੀ ਇੰਟਰਵਿਊ ਦੇ ਵਿੱਚ ਆਪਾਂ ਅਕਾਲੀ ਦਲ ਦੇ ਜੋ ਭਵਿੱਖ ਦੇ ਨਾਲ ਸੰਬੰਧਿਤ ਗੱਲਾਂ ਬਾਤਾਂ ਉੱਤੇ ਕਰਾਂਗੇ ਤੇ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਨੂੰ ਲੈ ਕੇ ਵੀ ਉਹ ਚਰਚਾ ਕਰਾਂਗੇ ਅਗਲੇ ਐਪੀਸੋਡ ਦੇ ਵਿੱਚ। ਤਦ ਤੱਕ ਸਾਨੂੰ ਦਿਓ ਇਜਾਜ਼ਤ, ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।